ਵੇਖੋ ਜੀ, ਉਹ ਨਿਮਾਣਾ ਜਿਹਾ ਮੈਂ ਇੱਕ ਸਧਾਰਨ ਜਿਹਾ ਇੱਕ ਸਰਪੰਚ ਹੀ ਹਾਂ, ਇੱਕ ਲੋਕਾਂ ਦਾ ਕਿਸੇ ਦਾ ਪੁੱਤ ਹਾਂ, ਕਿਸੇ ਦਾ ਭਰਾ ਵਾਂ। ਇੱਕ ਵਰਕਰ ਹੋਣ ਦੇ ਨਾਤੇ ਜਾਂ ਲੋਕ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਪਿਆਰ ਕਰਦੇ ਆ, ਮੇਰੇ ਵੱਡੇ ਸੋਨੂੰ ਵੀਰ ਚੀਮਾ ਜੀ ਨੂੰ ਪਿਆਰ ਕਰਦੇ ਆ, ਅਤੇ ਜਿਹੜਾ ਤੁਸੀਂ ਸਾਰੇ ਨਾਂ ਦਿੰਦੇ ਜੇ ਭੈਣ ਭਰਾ, ਮੈਂ ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ। ਦੂਸਰਾ ਇਹ ਵੇਖੋ, ਜਿਹੜੀ ਇਹ ਇਲੈਕਸ਼ਨ ਸੀ, ਇਹ ਬੜੀ ਸਿੰਸੀਅਰ ਅਤੇ ਬੜੀ ਔਖੀ ਇਲੈਕਸ਼ਨ ਸੀ, ਜਿਹਦੇ ਵਿੱਚ ਇਹ ਸਾਰੇ ਭੈਣ ਭਰਾਵਾਂ ਦਾ ਇੱਕੋ ਇੱਕ ਮੁੱਦਾ ਸੀ ਸਾਡੇ ਸਾਰੇ ਹਲਕੇ ਦਾ, ਤਰਨਤਾਰਨ ਖਾਸ ਕਰਕੇ, ਵੀ ਗੈਂਗਸਟਰਵਾਦ ਖਤਮ ਹੋਣਾ ਚਾਹੀਦਾ। ਸ਼ਾਂਤੀ ਨਾਲ ਲੋਕ ਆਪਣੇ ਘਰ 'ਚ ਰਹਿਣਾ ਚਾਹੁੰਦੇ ਆ, ਆਪਣਾ ਕੰਮ ਕਰਨਾ ਚਾਹੁੰਦੇ ਆ, ਆਪਣੇ ਪਰਿਵਾਰ 'ਚ ਵਾਪਸ ਘਰ ਆਉਣਾ ਚਾਹੁੰਦੇ ਆ। ਇਸ ਚੀਜ਼ ਦਾ ਬਹੁਤ ਜ਼ਿਆਦਾ ਵੱਡਾ ਮੁੱਦਾ ਸੀ। ਬਾਕੀ ਵੇਖੋ, ਕੰਮ ਜਿਹੜੇ ਡਿਵੈਲਪਮੈਂਟ ਉਹ ਚੱਲਦੀਆਂ ਰਹਿੰਦੀਆਂ ਨੇ। ਜੇ ਕੋਈ ਬੰਦਾ ਆਪਣੇ ਸਵੇਰੇ ਕਮਾਈ ਕਰਨ ਨੂੰ ਸ਼ਹਿਰ ਜਾਂਦਾ ਜਾਂ ਆਪਣੇ ਕਾਰੋਬਾਰ 'ਤੇ ਜਾਂਦਾ, ਜੇ ਉਹ ਆਪਣੇ ਘਰ ਹੀ ਨਹੀਂ ਵਾਪਸ ਆਪਣੇ ਪਰਿਵਾਰ 'ਚ ਆ ਸਕੇ, ਤੇ ਉਹਦਾ ਇੱਕ ਜਵਾਬ ਦਿੱਤਾ ਲੋਕਾਂ ਨੇ ਵੀ ਸਾਨੂੰ ਸੇਫਟੀ, ਸਾਨੂੰ ਘਰ ਦੀ ਪ੍ਰਾਪਰਟੀ, ਮਤਲਬ ਵੀ ਸਾਨੂੰ ਸ਼ਾਂਤੀ ਨਾਲ ਹੀ ਸੋਈਏ। ਅਤੇ ਇਹਦਾ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਸਾਰੇ ਪੰਜਾਬ ਨੂੰ ਵੀ ਗੁੰਡਾ ਰਹਿਤ ਇਲੈਕਸ਼ਨ ਸਾਨੂੰ ਚਾਹੀਦੀ ਹੈ, ਕੋਈ ਗੁੰਡਾ ਨਹੀਂ, ਗੈਂਗਸਟਰਵਾਦ ਨਹੀਂ ਸਾਨੂੰ ਚਾਹੀਦਾ।
ਚੋਣ ਭਗਵੰਤ ਮਾਨ ਜੀ ਦੇ ਤੁਹਾਡੇ ਇਲਾਕੇ 'ਚ ਆਉਣ ਨਾਲ ਕਿੰਨਾ ਕੁ ਜਿਹੜਾ ਆਮ ਆਦਮੀ ਪਾਰਟੀ ਨੂੰ ਬਲ ਮਿਲਿਆ ਹੈ?
ਬਹੁਤ ਬਲ ਮਿਲਿਆ ਜੀ। ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮੁੱਖ ਮੰਤਰੀ ਪੰਜਾਬ, ਵੇਖੋ ਜੀ, ਪਹਿਲੀ ਵਾਰ ਸਾਡੇ ਕੋਲ ਮੁੱਖ ਮੰਤਰੀ ਪੰਜਾਬ ਸਾਡੇ ਹਲਕਿਆਂ 'ਚ ਆਏ ਨੇ। ਵੇਖੋ, ਇਹ ਚਲੋ ਨਾ ਇਲੈਕਸ਼ਨ ਹੁੰਦੀ, ਨਾ ਜਿਮਨੀ ਚੋਣ ਆਉਂਦੀ, ਤੇ ਉਸ ਤਰ੍ਹਾਂ ਹੀ ਮਿਲਦੇ ਸੀ ਸੀਐਮ ਸਾਹਿਬ ਨੂੰ ਕਿਤੇ ਨਾ ਕਿਤੇ ਆਪਾਂ ਕਿਤੇ ਪ੍ਰੋਗਰਾਮਾਂ 'ਤੇ ਜਾਂ ਉਹ ਆਪਣੇ ਡਿਵੈਲਪਮੈਂਟ ਵਾਸਤੇ ਜਾਂਦੇ ਸੀ। ਪਰ ਜਿਮਨੀ ਚੋਣ ਹੋਣ ਕਰਕੇ ਉਹਨਾਂ ਨੇ ਸਾਨੂੰ ਨੇੜੇ ਹੋ ਕੇ ਜਾਣਿਆ ਵਾ ਸਾਡੇ ਹਲਕੇ ਨੂੰ, ਔਰ ਡਿਵੈਲਪਮੈਂਟ ਦੇ ਵਾਅਦੇ ਕੀਤੇ ਉਹਨਾਂ ਨੇ। ਲੋਕਾਂ ਨੂੰ ਆਸ ਜਾਗੀ ਵੀ ਸੀਐਮ ਕੋਈ ਆਇਆ ਸਾਡੇ ਹਲਕੇ ਦੇ ਵਿੱਚ ਔਰ ਸਾਨੂੰ ਡਿਵੈਲਪਮੈਂਟ ਵੀ ਕਰੂਗਾ ਔਰ ਜਿਹੜੀ ਗੁੰਡਾਗਰਦੀ ਹੈ, ਜਿਹੜੀ ਮਤਲਬ ਗੈਂਗਸਟਰਵਾਦ ਨੂੰ ਖਤਮ ਕਰਨ ਦਾ ਜਿਹੜਾ ਪ੍ਰਣ ਲਿਆ ਵਾ ਸਾਡੀ ਆਮ ਆਦਮੀ ਪਾਰਟੀ ਨੇ, ਬਹੁਤ ਯਕੀਨ ਵਿਸ਼ਵਾਸ ਕੀਤਾ ਜੀ।
ਮੋਨੂ ਜੀ, ਵਿਰੋਧੀਆਂ ਦਾ ਕਹਿਣਾ ਸੀਗਾ ਜਦੋਂ ਦੇ ਸੋਨੂ ਚੀਮਾ ਹੋਣੀ ਗਏ ਆ, ਉਸ ਤੋਂ ਬਾਅਦ ਇਹ ਧੜਾ ਖਤਮ ਹੋ ਗਿਆ, ਇਹਨਾਂ ਮਗਰ ਵੋਟ ਨਹੀਂ ਲਈ।
ਚਲੋ ਜੀ, ਉਸ ਸੱਚੇ ਪਾਤਸ਼ਾਹ ਵਾਹਿਗੁਰੂ ਤੋਂ ਡਰ ਕੇ ਆਪਾਂ ਆਨੇ ਆ, ਖਤਮ ਕਰਨਾ ਜਾਂ ਨਾ ਕਰਨਾ ਉਹ ਪਰਮਾਤਮਾ ਦੇ ਹੱਥ ਵੱਸ, ਬੰਦਾ ਤੇ ਬੰਦੇ ਤੋਂ ਤਕੜਾ ਨਹੀਂ ਹੁੰਦਾ, ਮੈਂ ਇਹ ਗੱਲ ਕਹਿੰਦਾ। ਪਰ ਸਾਡਾ ਸਾਰਿਆਂ ਨਾਲ ਪਿਆਰ ਹੀ ਇੰਨਾ ਕਿਆ ਵੀ ਅਸੀਂ ਸਾਰੇ ਇੱਕ ਮੁੱਠ ਹਾਂ, ਤੇ ਇਹ ਸਾਬਤ ਹੋ ਚੁੱਕਿਆ ਵਾ ਵੀ ਸਾਡੇ ਜਿੰਨੇ ਵੀ ਮੇਰੇ ਭਰਾ ਦੇ ਯਾਰ ਸੱਜਣ ਜਾਂ ਮੇਰੇ ਨਾਲ ਪਿਆਰ ਕਰਨ ਵਾਲੇ ਜਾਂ ਸਾਡੀ ਪੰਚਾਇਤ ਸੀ ਸਾਡੀ, ਅਸੀਂ ਇੱਕ ਮੁੱਠ ਹੀ ਰਹੇ ਹਾਂ। ਡੇ ਬਾਈ ਡੇ ਅਸੀਂ ਮਜ਼ਬੂਤ ਹੁੰਦੇ ਰਹੇ ਹਾਂ ਔਰ ਅਸੀਂ ਟੁੱਟੇ ਨਹੀਂ। ਤੇ ਅਸੀਂ ਦਿਖਾਇਆ ਵਾ ਸਾਡੇ ਸਾਰੇ ਤਰਨਤਾਰਨ ਹਲਕੇ ਨੂੰ ਵੀ ਸਾਡਾ ਜਿਹੜਾ ਇਕੱਠ ਆ, ਇੱਦਾਂ ਤੁਸੀਂ ਵੀ ਸਾਰੇ ਰਲ ਮਿਲ ਕੇ ਇਕੱਠ ਨਾਲ ਦੀ ਰੀਸ ਨਹੀਂ ਹੁੰਦੀ।
ਕਾਂਗਰਸੀ ਆਗੂ ਕਈ ਇਹਦੇ ਬਾਰ-ਬਾਰ ਕਹਿੰਦੇ ਪਏ ਵੀ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਸੈਟਿੰਗ ਵਿੱਚ, ਜਿਹਦੇ ਕਰਕੇ ਰਾਜਾ ਵੜਿੰਗ ਵੱਲੋਂ ਜਿਹੜੇ ਬਿਆਨ ਜਿਹੜੇ ਆ ਉਹ ਇਹੋ ਜਿਹੇ ਬਿਆਨ ਦਿੱਤੇ ਗਏ ਜਿਹਦੇ ਕਰਕੇ ਲੋਕਾਂ ਵਿੱਚ ਰੋਸ ਦਾ ਸਾਹਮਣਾ ਕਰਨਾ ਪਿਆ।
ਵੇਖੋ ਜੀ, ਹੁਣ ਜੇ ਵਿਰੋਧੀ ਧਿਰ ਇਹੋ ਜਿਹੀਆਂ ਗੱਲਾਂ ਕਰਨ ਤੇ ਉੱਤਰ ਆਉਣ ਤੇ ਕਾਹਦੀ ਸੈਟਿੰਗ ਹੋਈ ਜੀ? ਅਸੀਂ ਕਿਹਾ ਸੀ ਵੀ ਤੁਸੀਂ ਕਿਸੇ ਦੇ ਖਿਲਾਫ ਬੋਲੋ ਜੀ, ਐਡੇ ਵੱਡੇ ਸਾਡੇ ਬੂਟਾ ਜੀ ਤੇ ਹੈ ਨਾ ਜੀ, ਤੇ ਉਹਨਾਂ ਦੇ ਬਾਰੇ ਕੋਈ ਗਲਤ ਟਿੱਪਣੀ ਮੈਨੂੰ ਤੇ ਦੀ ਕਿਸੇ ਨੂੰ ਵੀ ਬਰਦਾਸ਼ਤ ਨਾ ਹੋਣ ਦੇ ਕਾਬਲ ਆ। ਖਾਸ ਕਰਕੇ ਵੇਖੋ ਜੀ, ਸਾਨੂੰ ਜਿੰਨੀ ਵੀ ਸਗੋਂ ਛੋਟੀ ਬਰਾਦਰੀ ਪਿਆਰ ਕਰਦੀ ਆ, ਜਿੰਨਾ ਸਾਨੂੰ ਇਹ ਬਰਾਦਰੀ ਪਿਆਰ ਦਿੱਤਾ ਵਾ, ਤੇ ਮੈਨੂੰ ਹੋ ਸਕਦਾ ਵੀ ਅਸੀਂ ਭਾਵੇਂ ਦੋ ਚਾਰ ਪਰਿਵਾਰਾਂ ਨੇ ਕਦੇ ਘੱਟ ਵੋਟਾਂ ਪਾ ਦਈਏ, ਹਮੇਸ਼ਾ ਹੀ ਸਾਨੂੰ ਛੋਟੀ ਬਰਾਦਰੀ ਵੋਟ ਪਾਉਂਦੀ ਹੈ। ਇਹਨਾਂ ਦਾ ਧੰਨਵਾਦ ਕਰਦੇ ਨੇ।
ਸ਼੍ਰੋਮਣੀ ਅਕਾਲੀ ਦਲ ਕਹਿੰਦੀ ਵੀ ਅਸੀਂ ਵੱਡੀ ਪਾਰਟੀ ਬਣ ਕੇ ਸਾਹਮਣੇ ਆਏ ਆ, ਇਸ ਟਾਈਮ ਤੇ ਸਾਨੂੰ 30,000 ਉੱਪਰ ਵੋਟ ਮਿਲੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਡਿਫਰੈਂਸ ਵੇਖੋ ਕਿੰਨਾ ਵਾ, ਕਿਹੜੀ ਵੱਡੀ ਪਾਰਟੀ ਬਣ ਗਈ ਹੈ ਜੀ। ਇਹ ਕੋਈ ਇਹਨਾਂ ਦੀਆਂ ਪ੍ਰਾਪਤੀਆਂ ਦੀਆਂ ਵੋਟਾਂ ਨਹੀਂ ਆ, ਇਹ ਗੁੰਡਾਗਰਦੀ ਦੀ ਵੋਟ ਲਈ ਹੈ 30,000 ਇਹਨਾਂ ਨੇ ਜਿਹੜੀ ਲਈ ਆ, ਤੇ ਉੱਧਰ 42,000 ਵੋਟ ਪਈ, 12,000 ਸਮਥਿੰਗ ਵੱਧ ਵੋਟ ਪਈ ਆ ਸਰਦਾਰ ਹਰਮੀਤ ਸਿੰਘ ਸੰਧੂ ਨੇ। ਡਿਫਰੈਂਸ ਕਿੰਨਾ ਵਾ? ਇੱਕ ਬੰਦਾ 90 ਨੰਬਰ ਲੈ ਕੇ ਪਾਸ ਹੋ ਜਾਂਦਾ, ਇੱਕ 33 ਨਾਲ ਪਾਸ ਹੋ ਜਾਂਦਾ, ਤਾਂ ਸੈਕਿੰਡ ਨੰਬਰ ਕਿੱਥੋਂ ਆ ਗਿਆ ਜੀ? ਸੈਕਿੰਡ ਤੇ ਆਪਣੀ ਪੋਜੀਸ਼ਨ ਕੱਢ ਲਈ ਨਾ। ਬਾਕੀ ਵੇਖੋ, ਜਿੱਤ ਹਾਰ ਜਿਹੜੀ ਇੱਕ ਵੋਟ ਤੇ ਵੀ ਹੋ ਜਾਂਦੀ ਹੁੰਦੀ ਹੈ। ਤੇ ਮੈਂ ਇਹਨਾਂ ਤਰਨਤਾਰਨ ਹਲਕਾ ਨਿਵਾਸੀਆਂ ਨੂੰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕੋਟੀ ਕੋਟਨ ਕਿ ਜਿਨ੍ਹਾਂ ਨੇ ਐਡੀ ਵੱਡੀ ਮਾਰਜਨ ਨਾਲ, ਵੇਖੋ ਡੇ ਟੂ ਡੇ ਸਾਡੀ ਰੋਜ਼ ਦੀ ਰੋਜ਼ ਲੀਡ ਵੱਧਦੀ ਜਾਂਦੀ ਸੀ। ਤੇ ਚਲੋ ਮਤਲਬ 12,000 ਵੋਟ ਕਹਿਣਾ ਸੌਖਾ, 12 ਬੰਦੇ ਨਹੀਂ ਇਕੱਠੇ ਹੁੰਦੇ, ਤੇ ਕੋਈ ਸੈਕਿੰਡ ਪੋਜੀਸ਼ਨ ਨਹੀਂ ਅਕਾਲੀ ਦਲ ਦੀ। ਇਹ ਤੇ ਆਪ ਉਹ ਕਹਿੰਦੇ ਰਹੇ ਆ ਸੈਮੀ ਫਾਈਨਲ, ਸੈਮੀ ਫਾਈਨਲ ਆ, ਤੇ ਸੈਮੀ ਫਾਈਨਲ ਫਿਰ ਲੋਕਾਂ ਨੇ ਦਿਖਾਤਾ ਸੈਮੀ ਫਾਈਨਲ।
ਚੋਣ ਕੰਪੇਨ ਦੌਰਾਨ ਅਰਵਿੰਦ ਕੇਜਰੀਵਾਲ ਨੇ ਆਖਿਆ ਸੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਗੈਂਗਸਟਰ ਆ ਉਹ ਪੰਜਾਬ ਛੱਡ ਜਾਣ, ਤੇ ਕੀ ਉਸ ਬਿਆਨ ਨੂੰ ਅਮਲੀ ਜਾਮਾ ਪਹਿਨਾਇਆ ਜਾਵੇਗਾ?
ਬਿਲਕੁਲ। ਬਿਲਕੁਲ ਜੀ, ਪਹਿਨਾਇਆ ਜਾਊਗਾ। ਜਿਸ ਤਰ੍ਹਾਂ ਵੇਖੋ ਸਾਡੇ ਕੇਜਰੀਵਾਲ ਸੁਪਰੀਮੋ, ਉਹਨਾਂ ਨੇ ਜੋ ਵਾਅਦਾ ਕੀਤਾ ਹਮੇਸ਼ਾ ਹੀ ਪੂਰਾ ਕਰਦੇ ਨੇ। ਤੇ ਦੇਖੋ ਜਿੱਦਣ ਸਾਡੇ ਵਿਧਾਨ ਸਭਾ ਸਹੁੰ ਚੁੱਕਦੇ ਸਰਦਾਰ ਹਰਮੀਤ ਸਿੰਘ ਜੀ, ਉਸ ਤੋਂ ਬਾਅਦ ਤੁਸੀਂ ਦੇਖਿਓ ਵੀ ਗੈਂਗਸਟਰਵਾਦ ਦਾ ਨਾਂ ਖਤਮ ਹੋ ਜਾਊਗਾ ਬਿਲਕੁਲ। ਔਰ ਚੰਗੇ ਮਤਲਬ ਜਿਹੜੇ ਲੋਕ ਵਿਚਾਰੇ ਡਰਦੇ ਸੀ, ਲੋਕ ਫੋਨ ਵੀ ਕਿਸੇ ਭੈਣ ਭਰਾ ਦਾ ਸੁਣਨ ਤੋਂ ਡਰਦੇ ਸੀ, ਇਹ ਬਿਲਕੁਲ ਗੱਲਾਂ ਬੰਦ ਹੋ ਜਾਣਗੀਆਂ। ਵੇਖੋ ਸਾਡੇ ਝਬਾਲ 'ਚ ਬਹੁਤ ਧਮਕੀਆਂ ਸੀ, ਤਰਨਤਾਰਨ ਸਾਰੇ ਸ਼ਹਿਰ 'ਚ ਧਮਕੀਆਂ ਸੀ, ਹਰ ਸਰਪੰਚ ਨੂੰ ਧਮਕੀ ਸੀ, ਸਾਬਕਾ ਮੌਜੂਦਾ ਜਿਸ ਤਰ੍ਹਾਂ ਵੀ ਬੜੇ ਲੋਕ ਪਰੇਸ਼ਾਨ ਸੀ। ਲੋਕ ਮੇਰੇ ਨਾਲ ਗੱਲਾਂ ਕਰਦੇ ਸੀ ਪਰ ਫੋਨ 'ਤੇ ਨਹੀਂ ਗੱਲ ਕਰਦੇ, ਮਿਲ ਕੇ ਗੱਲ ਕਰਦੇ ਸੀ।
ਮੋਨੂ ਜੀ, ਆਖਰ ਕੀ ਕਾਰਨ ਹੈ ਜਿਹੜੀ ਭਾਜਪਾ ਨੂੰ ਲੋਕਾਂ ਨੇ ਮੂੰਹ ਲਾਇਆ, ਵੋਟਾਂ ਨਹੀਂ ਪਈਆਂ ਨੇ?
ਵੇਖੋ ਜੀ, ਜਿਹੜਾ ਇਹਨਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਜੋ ਕੁਛ ਕੀਤਾ ਭਾਜਪਾ ਨੇ, ਤਾਂ ਉਹਨਾਂ ਨੂੰ ਮੂੰਹ ਕਿੱਦਾਂ ਲਾਏ ਲੋਕ ਲਾ ਲੈਂਦੇ ਆਪਾਂ, ਕਿਉਂਕਿ ਸਾਡੇ ਨਾਲ ਤਾਂ ਧੱਕਾ ਹੀ ਕਰਦੇ ਰਹੇ ਹਮੇਸ਼ਾ ਹੀ ਇਹ ਭਾਜਪਾ ਵਾਲੇ। ਤੇ ਉਸ ਤੋਂ ਬਾਅਦ ਹੁਣ ਜਿਹੜਾ ਨਤੀਜਾ ਵਾ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਵੀ ਇਹ।
ਉਹ ਕਹਿੰਦੇ ਕਿ ਡਬਲ ਇੰਜਣ ਸਰਕਾਰ ਜਿਹੜੀ।
ਮੋਨੂ ਜੀ, ਇੱਕ ਪਿੰਡ ਆ ਜਿਹੜਾ ਜਿੱਥੇ ਕੋਈ ਕਿਸੇ ਪਾਰਟੀ ਦੂਸਰੀ ਦਾ ਵੋਟ ਨਹੀਂ ਲੱਗਾ, ਬੂਥ ਨਹੀਂ ਲੱਗਾ, ਜਿੱਥੇ ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਾ, ਉਹਦੇ ਬਾਰੇ ਕੀ ਕਹਿਣਾ?
ਭਾਜੀ, ਇੱਕ ਬੂਥ ਲਾਉਣਾ ਕੋਈ ਜ਼ਿਆਦਾ ਗੱਲ ਨਹੀਂ ਹੈਗੀ ਕੋਈ, ਇਹ ਤੇ ਇੱਕ ਗਲਤ ਗੱਲਾਂ। ਵੇਖੋ, BLO ਘਰ ਘਰ ਤੇ ਵੋਟਾਂ ਪਹੁੰਚਾ ਰਿਹਾ ਸੀ ਨਾ, ਸਰਕਾਰ ਨੇ ਆਪਣੀ ਡਿਊਟੀ ਦਿੱਤੀ ਵੀ ਘਰ ਘਰ ਵੋਟਾਂ। ਹੁਣ ਇਹ ਵੇਖਣਾ ਜ਼ਿਆਦਾ ਜ਼ਰੂਰੀ ਹੈ ਵੀ ਉਹ ਬੂਥ 'ਚੋਂ ਪਈਆਂ ਵੋਟਾਂ ਕਿੰਨੀਆਂ। ਧੱਕੇ ਨਾਲ ਡਰਾ ਕੇ ਧਮਕਾ ਕੇ ਕਿਸੇ ਨੂੰ ਕਹੋ ਬੂਥ ਨਾ ਲਾਓ। ਹੁਣ ਵੇਖੋ, ਮੈਂ ਤੇ ਕਿਸੇ ਨੂੰ ਨਹੀਂ ਕਿਹਾ ਬੂਥ ਨਾ ਲਾਓ, ਸਾਰੇ ਪਿੰਡਾਂ 'ਚ ਬੂਥ ਲੱਗੇ ਆ, ਹਰ ਇੱਕ ਪਾਰਟੀ ਦੇ ਲੱਗੇ ਆ।